ਗੁਰੂ ਜੀ ਦੀ ਹਜ਼ੂਰੀ ਅੰਦਰ ਸਜੀ ਹੋਈ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਆਪਾਂ ਜਨਮ ਸਾਖੀ ਦੇ ਵਿੱਚੋਂ ਕਥਾ ਸਰਵਣ ਕਰੀਏ ਬਾਬਾ ਨਾਨਕ ਜੀ ਦੀ। ਦੀਨ ਦੁਨੀ ਦੇ ਪਾਤਸ਼ਾਹ ਦੁਨੀਆ ਨੂੰ ਤਾਰਦੇ ਹੋਏ ਨਾਲ ਉਹਨਾਂ ਦੇ ਭਾਈ ਮਰਦਾਨਾ ਜੀ ਹਨ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਭਾਈ ਮਰਦਾਨਾ ਜੀ ਨੂੰ ਕਿ ਆਪਾਂ ਆਹ ਵਰਖਾ ਦਾ ਜਿਹੜਾ ਮੌਸਮ ਆ, ਕਿਸੇ ਪਿੰਡ ਜਾਂ ਸ਼ਹਿਰ ਦੇ ਵਿੱਚ ਆਪਾਂ ਕੱਟ ਲਈਏ। ਜਦੋਂ ਮਹਾਰਾਜ ਜੀ ਰੱਬ ਦੀਆਂ ਗੱਲਾਂ ਕਰਦੇ ਹੋਏ ਅੱਗੇ ਅੱਗੇ ਵਧਦੇ ਜਾਂਦੇ, ਇੱਕ ਨਗਰ ਆਇਆ। ਉਸ ਨਗਰ ਦੇ ਬਾਹਰ-ਬਾਹਰ ਮਹਾਰਾਜ ਨੇ ਡੇਰਾ ਲਾ ਲਿਆ। ਉਹ ਸ਼ਹਿਰ ਦੇ ਵਿੱਚ ਇੱਕ ਖੱਤਰੀ ਦਾ ਬਾਗ ਸੀਗਾ। ਉਹਨੇ ਕੀ ਦੇਖਿਆ ਵੀ ਕੋਈ ਸਾਧੂ ਸੰਤ ਆਏ ਹੋਏ ਆ ਇੱਥੇ। ਉਹਨੇ ਮਹਾਰਾਜ ਨੂੰ ਆ ਕੇ ਮੱਥਾ ਟੇਕਿਆ, ਭਾਈ ਸਾਹਿਬ ਜੀ, ਭਾਈ ਮਰਦਾਨਾ ਜੀ ਨੂੰ ਵੀ ਮੱਥਾ ਟੇਕਿਆ ਵੀ ਇਹ ਵੀ ਕੋਈ ਸੰਤ ਲੱਗਦੇ ਆ, ਤੇ ਭਾਈ ਬਾਲਾ ਜੀ ਨੂੰ ਵੀ ਮੱਥਾ ਟੇਕ ਦਿੱਤਾ। ਗੁਰੂ ਸਾਹਿਬ ਜੀ ਕੀਰਤਨ ਕਰਦੇ, ਭਾਈ ਮਰਦਾਨਾ ਜੀ ਰਬਾਬ ਵਜਾਉਂਦੇ। ਉਹ ਖੱਤਰੀ ਬਾਗ ਦਾ ਮਾਲਕ ਉੱਥੇ ਆਉਂਦਾ, ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ੀ ਮਿਲਦੀ ਉਹਨੂੰ। ਹੁਣ ਉਹ ਰੋਜ਼ ਹੀ ਆਉਣ ਲੱਗ ਗਿਆ, ਉਹਦਾ ਨੇਮ ਬਣ ਗਿਆ, ਜਿਵੇਂ ਨਿਤਨੇਮ ਬਣ ਜਾਂਦਾ ਬੰਦੇ ਦਾ ਪੱਕਾ। ਆਪਾਂ ਕੋਈ ਵੀ ਆਦਤ ਪਕਾਉਣੀ ਆ, 40 ਦਿਨਾਂ ਵਿੱਚ ਮਨੋਵਿਗਿਆਨੀ ਕਹਿੰਦੇ ਪੱਕਦੀ ਆ। 40 ਦਿਨ ਆਪਾਂ ਲਗਾਤਾਰ ਕਿਸੇ ਕੰਮ ਨੂੰ ਇੱਕ ਮਨ ਇੱਕ ਚਿੱਤ ਹੋ ਕੇ ਕਰੀਏ ਤੇ ਬੰਦੇ ਦੀ ਆਦਤ ਬਣ ਜਾਂਦੀ ਆ। ਗਲਤ ਆਦਤਾਂ, ਚੰਗੀਆਂ ਆਦਤਾਂ ਐਵੇਂ ਪੱਕਦੀਆਂ। ਤਾਂ ਉਹ ਭਾਈ ਰੋਜ਼ ਹੀ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਜਦੋਂ ਆਵੇ, ਉਹਦੇ ਇੱਕ ਮਿੱਤਰ ਨੇ ਉਹਨੂੰ ਦੇਖ ਲਿਆ ਵੀ ਰੋਜ਼ ਕਿਤੇ ਨਾ ਕਿਤੇ ਸਵੇਰੇ ਸਵੇਰੇ ਜਾਂਦਾ ਵਾ। ਉਹਨੇ ਫਿਰ ਪੁੱਛ ਲਿਆ, ਕਹਿਣ ਲੱਗਾ, ਮਿੱਤਰਾ ਤੂੰ ਸਵੇਰੇ ਸਵੇਰੇ ਕਿੱਥੇ ਜਾਂਦਾ ਹੁੰਨਾ? ਉਹ ਫਿਰ ਉਹਨੇ ਦੱਸਤਾ ਖੱਤਰੀ ਨੇ, ਕਹਿੰਦਾ ਜੀ ਅਸਲ ਦੇ ਵਿੱਚ ਪਤਾ ਕੀ ਗੱਲ ਆ ਵੀ ਇੱਥੇ ਕੋਈ ਸਾਧੂ ਸੰਤ ਆਏ ਹੋਏ ਆ, ਮੇਰੇ ਬਾਗ ਦੇ ਕੋਲੇ ਉਹਨਾਂ ਨੇ ਡੇਰਾ ਲਾਇਆ, ਮੈਂ ਉਹਨਾਂ ਦੇ ਦਰਸ਼ਨ ਕਰਨ ਜਾਂਦਾ। ਕਹਿੰਦਾ ਮੈਨੂੰ ਵੀ ਨਾਲ ਲੈ ਚੱਲ। ਕਈ ਵਾਰੀ ਆਪਾਂ ਰੀਸੋ ਰੀਸ ਕਹਿ ਹੀ ਦਿੰਦੇ ਆ ਵੀ ਚੱਲ ਕੋਈ ਨਾ ਮੈਂ ਵੀ ਹੋ ਆਵਾਂ, ਦੇਖ ਆਵਾਂ। ਅੱਗੋਂ ਗੁਰਸਿੱਖ ਨੇ ਵੀ ਕਹਿ ਦਿੱਤਾ ਜਿਹਦੇ 'ਚ ਸ਼ਰਧਾ ਸੀ, ਕਹਿੰਦਾ ਭਾਈ ਜੇ ਤੇਰੀ ਸ਼ਰਧਾ ਤੇ ਤੂੰ ਵੀ ਨਾਲ ਚੱਲਿਆ ਕਰ, ਵੀ ਮੈਨੂੰ ਇਹਦੇ ਵਿੱਚ ਕੋਈ ਹਰਜ ਨਹੀਂ, ਸੰਤਾਂ ਦੇ ਦਰਸ਼ਨ ਕਰਨ ਹੀ ਜਾਣਾ, ਬਹੁਤ ਵਧੀਆ ਗੱਲ ਆ, ਤੂੰ ਵੀ ਨਾਲ ਚੱਲ, ਆਪਾਂ ਉਹਨਾਂ ਦਾ ਬੈਠ ਕੇ ਕੀਰਤਨ ਸੁਣਾਂਗੇ। ਉਹ ਵੀ ਖੱਤਰੀ ਦੇ ਨਾਲ ਹੀ ਤੁਰ ਪਿਆ। ਰੋਜ਼ ਦਾ ਨੇਮੀ ਗੁਰੂ ਜੀ ਦੇ ਦਰਸ਼ਨ ਨੂੰ ਆਵੇ ਤੇ ਗੁਰਮੁਖ ਪਿਆਰਿਓ, ਉਹਦਾ ਜਿਹੜਾ ਖੱਤਰੀ ਦਾ ਮਿੱਤਰ ਸੀ ਉਹ ਰਸਤੇ ਦੇ ਵਿੱਚ ਇੱਕ ਵੇਸ਼ਵਾ ਦਾ ਕੋਠਾ ਸੀਗਾ, ਉੱਥੇ ਚਲਿਆ ਜਾਂਦਾ ਸੀ। ਦੇਖੋ ਤੁਰਿਆ ਤਾਂ ਸੰਤਾਂ ਦੇ ਦਰਸ਼ਨ ਕਰਨ ਲਈ ਆ, ਰਸਤੇ 'ਚ ਨਿਗਾਹ ਪੈ ਗਈ, ਕਹਿੰਦਾ ਚੱਲ ਮੈਂ ਇੱਥੇ ਹੋ ਕੇ ਆਉਣਾ, ਤੁਸੀਂ ਚਲੋ ਮੈਂ ਤੁਹਾਡੇ ਪਿੱਛੇ ਪਿੱਛੇ ਆ ਜਾਊਂਗਾ, ਬਾਗ ਕੋਲ ਹੀ ਆਉਣਾ। ਤਾਂ ਇਵੇਂ ਨਾ ਉੱਥੇ ਫਿਰ ਮਾੜੀ ਆਦਤ ਉਹਨੂੰ ਪੈ ਗਈ ਆ। ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਲਾ ਸਿੱਖ ਤਾਂ ਦਰਸ਼ਨ ਕਰੇ, ਉਹ ਖੱਤਰੀ ਇਹ ਵੇਸ਼ਵਾ ਦੇ ਕੋਠੇ ਤੇ ਜਾਣ ਲੱਗ ਗਿਆ। ਨੇਮ ਗੁਰਸਿੱਖ ਦਾ ਵੀ ਬਣ ਗਿਆ ਦੇਖੋ ਤੇ ਉਹਦਾ ਵੀ ਬਣ ਗਿਆ, ਆਦਤ ਜਿਹੜੀ ਸੀ ਦੋਹਾਂ ਦੀ ਪੱਕ ਗਈ ਆ। ਘਰੋਂ ਉਹ ਦੋਨੋਂ ਹੀ ਤੁਰਦੇ ਸੀਗੇ, ਇਕੱਠੇ ਹੀ ਤੁਰਦੇ ਸੀ ਘਰੋਂ, ਪਰ ਗਾਂਹ ਜਾ ਕੇ ਰਸਤਾ ਉਹਨਾਂ ਦਾ ਬਦਲ ਜਾਂਦਾ ਸੀ। ਇੱਕ ਦਿਨ ਇਹ ਸੋਚਣ ਲੱਗਾ ਵੀ ਮੈਂ ਕਿੰਨੇ ਮਾੜੇ ਕਰਮ ਕਰਦਾ, ਮੇਰਾ ਮਿੱਤਰ ਚੰਗੇ ਕਰਮ ਕਰਦਾ, ਮੈਂ ਕੁਕਰਮ ਕਰਦਾ, ਮੇਰੀਆਂ ਕਰਤੂਤਾਂ ਮਾੜੀਆਂ ਨੇ, ਇਹ ਗੁਰੂ ਦੇ ਦਰਸ਼ਨ ਕਰਨ ਜਾਂਦਾ ਸੰਤਾਂ ਦੇ, ਇਹਦੇ ਨਾਲ ਕੋਈ ਗੱਲ ਕਰੀਏ। ਉਹਨੇ ਕਿਹਾ ਤੂੰ ਅੱਜ ਇਉਂ ਕਰੀਂ, ਤੂੰ ਦਰਸ਼ਨ ਕਰਕੇ ਆਈਂ, ਮੈਂ ਵੇਸ਼ਵਾ ਦੇ ਘਰੇ ਜਾਂਦਾ, ਮੈਂ ਵੀ ਆਊਂਗਾ, ਆਪਾਂ ਇਕੱਠੇ ਬਹਿ ਕੇ ਦੱਸਾਂਗੇ ਵੀ ਆਪਣਾ ਨੇਮ ਕਰਨ ਗਏ ਤੇ ਕਿਹਨੂੰ ਕੀ ਮਿਲਿਆ। ਉਸ ਦੇ ਵਿੱਚ ਸਲਾਹ ਬਣਾਈ ਆ। ਤਾਂ ਉਹ ਗੁਰਸਿੱਖ ਪਿਆਰਾ ਜਿਹੜਾ ਸੀ ਸਤਿਗੁਰੂ ਜੀ ਦੇ ਦਰਸ਼ਨ ਕਰਨ ਲਈ ਆਇਆ ਬਾਗ ਦੇ ਕੋਲ, ਦਰਸ਼ਨ ਕੀਤੇ ਆ, ਕੀਰਤਨ ਵਿੱਚ ਬਹਿ ਗਿਆ। ਇੱਧਰੋਂ ਇਹ ਵੇਸ਼ਵਾ ਦੇ ਕੋਠੇ ਗਿਆ, ਉਹ ਹੈ ਨਹੀਂ ਸੀ ਉੱਥੇ, ਵਾਪਸ ਮੁੜ ਆਇਆ ਤੇ ਵਾਪਸ ਆ ਕੇ ਉਡੀਕਣ ਲੱਗਾ ਵੀ ਦੂਜਾ ਮੇਰਾ ਮਿੱਤਰ ਆਊਗਾ, ਉਹਨੂੰ ਮੈਂ ਪੁੱਛੂੰਗਾ ਕੀ ਮਿਲਿਆ। ਇਹ ਨਾ ਜਿਵੇਂ ਆਪਾਂ ਬੈਠੇ ਹੁੰਦੇ ਆ, ਕਈ ਵਾਰੀ ਆਪਾਂ ਹੱਥ ਮਾਰਨ ਲੱਗ ਜਾਂਦੇ ਧਰਤੀ ਤੇ, ਇਹਨੇ ਧਰਤੀ ਖੋਦਣੀ ਸ਼ੁਰੂ ਕੀਤੀ, ਉਹੀ ਵੈਸੇ ਹੀ ਬੈਠਾ ਬੈਠਾ ਖੋਦਦਿਆਂ ਖੋਦਦਿਆਂ ਇੱਕ ਚਟੂਰਾ ਜਿਹਾ ਨਿਕਲਿਆ ਆ। ਖੋਲ੍ਹ ਕੇ ਦੇਖਿਆ ਤੇ ਉਹਦੇ ਵਿੱਚ ਇੱਕ ਮੋਹਰ ਤੇ ਹੋਰ ਸਭ ਕੋਲੇ ਹੀ ਕੋਲੇ ਭਰੇ ਪਏ। ਤੇ ਇਹਨੇ ਉਡੀਕਿਆ ਆਪਦੇ ਮਿੱਤਰ ਨੂੰ ਵੀ ਉਹ ਆਇਆ ਨਹੀਂ ਅਜੇ, ਮੈਂ ਉਹਨੂੰ ਦੱਸੂੰਗਾ ਮੈਨੂੰ ਤਾਂ ਆਹ ਮੋਹਰ ਮਿਲ ਗਈ ਇੱਕ ਸੋਨੇ ਦੀ ਅੱਜ।
ਵੀ ਮੈਨੂੰ ਇਹ ਕਰਮਾਂ ਦਾ ਫਲ ਮਿਲਿਆ, ਮੈਂ ਦੱਸੂੰਗਾ। ਬੜਾ ਖੁਸ਼ ਹੋਇਆ ਵੀ ਹੁਣ ਬੰਦੇ ਨੂੰ ਬੈਠੇ ਬੈਠੇ ਨੂੰ ਮੋਹਰ ਲੱਭ ਜੇ, ਆਪਾਂ ਨੂੰ ਵੀ, ਆਪਾਂ ਕਿੰਨੇ ਖੁਸ਼ ਹੋਵਾਂਗੇ, ਜਾਂ ਉਹ ਵੀ ਖੁਸ਼ ਹੋਇਆ। ਦੂਜੇ ਪਾਸੇ ਉਹ ਗੁਰਮੁਖ ਪਿਆਰਾ ਸਤਿਗੁਰੂ ਮਹਾਰਾਜ ਦਾ ਮੱਥਾ ਟੇਕ ਕੇ ਵਾਪਸ ਆ ਰਿਹਾ, ਰਸਤੇ ਵਿੱਚ ਪੈਰ 'ਚ ਕੰਡਾ ਵੱਜਿਆ। ਇਹ ਸੂਲ ਸੀਗੀ, ਬਹੁਤ ਜ਼ਿਆਦਾ ਤਿੱਖੀ ਸੀਗੀ, ਜਦੋਂ ਪੈਰ 'ਚ ਵੱਜੀ ਤੇ ਦਰਦ ਹੋਇਆ। ਉਹਨੇ ਆਪਦਾ ਕੱਪੜਾ ਪਾੜ ਕੇ ਪੈਰ ਨੂੰ ਬੰਨ੍ਹਿਆ, ਹੌਲੀ ਹੌਲੀ ਆਇਆ, ਇੱਕ ਜੁੱਤੀ ਚੜ੍ਹੀ, ਇੱਕ ਜੁੱਤੀ ਬੰਨ੍ਹੀ ਹੋਈ ਆ। ਤੇ ਦੂਜੇ ਨੇ ਦੇਖਿਆ ਵੀ ਇਹ ਜੁੱਤੀ ਕਿਉਂ ਨਹੀਂ ਪੈਰ 'ਚ ਪਾਈ ਇਹਨੇ। ਉਹ ਦੂਰੋਂ ਵੇਖ ਰਿਹਾ। ਇਹ ਆਇਆ ਤੇ ਹੌਲੀ ਹੌਲੀ ਲੰਗ ਮਾਰਦਾ ਆਵੇ, ਕਹਿੰਦਾ ਜੀ ਮੇਰੇ ਪੈਰ ਦੇ ਵਿੱਚ ਨਾ ਕੰਡਾ ਵੱਜਿਆ ਮਿੱਤਰ। ਉਹਨੇ ਅੱਗੋਂ ਮਸ਼ਕਰੀ ਕੀਤੀ, ਮਸ਼ਕਰੀ ਇਉਂ ਕੀਤੀ ਵੀ ਦੇਖ ਭਾਈ, ਮੈਨੂੰ ਤਾਂ ਮੋਹਰ ਮਿਲ ਗਈ, ਮੈਂ ਤਾਂ ਜਾਂਦਾ ਸੀ ਕੋਠੇ ਤੇ, ਤੇ ਤੈਨੂੰ ਕੰਡਾ ਵੱਜਿਆ, ਤੂੰ ਜਾਂਦਾ ਸੀ ਸੰਤਾਂ ਕੋਲੇ, ਮੈਂ ਪਾਪ ਕਰਨ ਜਾਂਦਾ ਸੀ, ਤੂੰ ਸਾਧੂਆਂ ਦੇ ਦਰਸ਼ਨ ਕਰਨ ਜਾਂਦਾ ਸੀ। ਦੇਖ ਭਾਈ ਕਰਮਾਂ ਦਾ ਆਪਾਂ ਨੂੰ ਕੀ ਕੀ ਮਿਲਿਆ। ਇਹਦਾ ਮਤਲਬ ਤਾਂ ਵੀ ਮਾੜੇ ਕਰਮ ਕਰਨੇ ਚਾਹੀਦੇ ਆ। ਦੂਜਾ ਮਸ਼ਕਰੀਆਂ ਕਰੇ, ਟਿੱਚਰ ਕਰੇ, ਮਖੌਲ ਕਰੇ। ਕਹਿੰਦਾ ਸੰਤਾਂ ਦੇ ਦਰਸ਼ਨ ਕਰਨ ਦਾ ਕੀ ਫਾਇਦਾ ਜੇ ਪੈਰ 'ਚ ਵੱਜਣੇ ਹੀ ਕੰਡੇ ਆ, ਇਦੂੰ ਤਾਂ ਵੇਸ਼ਵਾ ਦਾ ਸੰਗ ਕੀਤਾ ਚੰਗਾ ਜੇ ਮਿਲਣੀਆਂ ਹੀ ਮੋਹਰਾਂ। ਤੇ ਫਿਰ ਉਹ ਨਾ ਉਦਾਸ ਹੋ ਗਿਆ ਜਿਹੜਾ ਗੁਰਸਿੱਖ ਸੀਗਾ, ਸੋਚਣ ਲੱਗਾ ਵੀ ਗੱਲ ਤਾਂ ਇਹਦੀ ਠੀਕ ਆ। ਕਹਿੰਦਾ ਇਉਂ ਕਰਦੇ ਆਪਾਂ ਸੰਤਾਂ ਕੋਲ ਹੀ ਚੱਲੀਏ, ਦੱਸਣਗੇ ਉਹ ਜਵਾਬ, ਮੈਨੂੰ ਲੱਗਦਾ ਵੀ ਜਵਾਬ ਦੇਣਗੇ। ਫੇਰ ਆਏ Guru Nanak Dev Ji ਕੋਲ, ਹਕੀਕਤ ਦੱਸੀ ਸਾਰੀ ਵਾਰਤਾ, ਆਪਣੀ ਹੱਡ ਬੀਤੀ, ਪੈਰ 'ਚ ਕੰਡਾ ਵੱਜਣ ਦਾ ਉਹ ਪ੍ਰਸੰਗ ਸਾਰਾ ਕਹਿ ਦਿੱਤਾ, ਉਹਨੂੰ ਮੋਹਰ ਮਿਲਣ ਦਾ। ਕਹਿੰਦੇ ਮਹਾਰਾਜ ਜੀ ਸਾਡੇ ਭਰਮ ਦੂਰ ਕਰੋ। ਤਾਂ ਗੁਰੂ ਨਾਨਕ ਸਾਹਿਬ ਜੀ ਨੇ ਬਚਨ ਕੀਤਾ, ਭਾਈ ਤੂੰ ਪਿਛਲੇ ਜਨਮ ਦੇ ਵਿੱਚ ਇੱਕ ਸਾਧੂ ਨੂੰ ਮੋਹਰ ਦਿੱਤੀ ਸੀਗੀ, ਉਹ ਮੋਹਰ ਦੇਣ ਦੇ ਬਦਲੇ ਤੈਨੂੰ ਉਹ ਚਟੂਰਾ ਮੋਹਰਾਂ ਦਾ ਭਰਿਆ ਮਿਲਣਾ ਸੀਗਾ, ਉਹ ਥੈਲੀ। ਕਿਉਂਕਿ ਜੋ ਵੀ ਆਪਾਂ ਕਰਮ ਕਰਦੇ ਹਾਂ ਉਹ ਵਧਦੇ ਆ, ਫਲਦੇ ਆ, ਵਾਪਸ ਵੀ ਮਿਲਦੇ ਆ। ਦਿੱਤਾ ਲਈਏ ਆਪਣਾ, ਅਣ ਦਿੱਤਾ ਕਿਛ ਹੱਥ ਨਾ ਆਵੇ। ਧਰਤੀ ਵਿੱਚ ਬੀਜ ਬੀਜਦੇ ਆ, ਅਨੰਤ ਗੁਣਾ ਹੋ ਕੇ ਵਾਪਸ ਕਰਦੀ ਆ। ਸਰੀਰ ਵੀ ਧਰਤੀ ਹੈ, ਵਿੱਚ ਜੋ ਕਰਮਾਂ ਦੇ ਬੀਜ ਬੀਜਦੇ ਆ ਮਿਲਦੇ ਹੀ ਮਿਲਦੇ ਆ। ਤੈਨੂੰ ਚਟੂਰਾ ਮੋਹਰਾਂ ਦਾ ਮਿਲਣਾ ਸੀਗਾ ਭਰਿਆ ਹੋਇਆ, ਪਰ ਹੁਣ ਉਹ ਤੇਰੀਆਂ ਸਾਰੀਆਂ ਮੋਹਰਾਂ ਤੇਰੇ ਮਾੜੇ ਕਰਮਾਂ ਕਰਕੇ ਤੂੰ ਬੇਸ਼ਵਾ ਦਾ ਸੰਗ ਕੀਤਾ, ਜਿਹਦੇ ਕਰਕੇ ਉਹ ਕਾਲੀਆਂ ਹੋ ਗਈਆਂ, ਕਾਲਖ ਬਣ ਗਈ ਉਹਨਾਂ ਦੀ, ਇਹ ਸਾਰੀਆਂ ਮੋਹਰਾਂ ਦੇ ਕੋਲੇ ਹੋ ਗਏ। ਤੇ ਇਸ ਕਰਕੇ ਫਿਰ ਇਹ ਜਿਹੜਾ ਸਾਡੇ ਇੱਥੇ ਆ ਕੇ ਕੀਰਤਨ ਦੇ ਵਿੱਚ ਹਾਜ਼ਰੀਆਂ ਭਰਦਾ ਰਿਹਾ, ਇਹਦੇ ਭਾਗਾਂ ਵਿੱਚ ਸੂਲੀ ਲਿਖੀ ਸੀਗੀ, ਇਹਨੂੰ ਸੂਲੀ ਦੀ ਸਜ਼ਾ ਮਿਲਣੀ ਸੀਗੀ, ਪਰ ਜਿਵੇਂ ਜਿਵੇਂ ਆਇਆ ਉਹ ਸੂਲੀ ਤੋਂ ਸੂਲ ਬਣ ਗਈ। ਇਹ ਇਸ ਕਰਕੇ ਨਾ ਸੂਲੀ ਦਾ ਕੰਡਾ ਬਣ ਗਿਆ। ਇਹ ਬਚਨ ਜਦੋਂ ਬਾਬੇ ਨੇ ਸੁਣਾਏ ਨਾ, ਦੋਨੋਂ ਸਿੱਖ ਪੈਰਾਂ ਤੇ ਢਹਿ ਪਏ। ਢਹਿਣਾ ਇਸ ਕਰਕੇ ਕੀਤਾ ਕਿਉਂਕਿ ਸ਼ੰਕੇ ਦੂਰ ਹੋ ਗਏ। ਗੁਰੂ ਮਹਾਰਾਜ ਨੇ ਉਹਨਾਂ ਤੇ ਕਿਰਪਾ ਦ੍ਰਿਸ਼ਟੀ ਕੀਤੀ, ਨਾਮ ਦਾ ਉਪਦੇਸ਼ ਕੀਤਾ, ਆਖਿਆ ਭਾਈ ਦੇਖ ਤੂੰ ਬੇਸ਼ਵਾ ਦਾ ਸੰਗ ਕੀਤਾ ਸੀਗਾ, ਤੈਨੂੰ ਲੱਗਦਾ ਸੀ ਮੈਨੂੰ ਬਹੁਤ ਕੁਝ ਮਿਲ ਗਿਆ, ਪਰ ਤੈਨੂੰ ਕੁਝ ਵੀ ਨਹੀਂ ਮਿਲਿਆ, ਤੂੰ ਤਾਂ ਗਵਾ ਦਿੱਤਾ ਜੋ ਮਿਲਿਆ ਸੀ। ਇਸ ਕਰਕੇ ਭਾਈ ਆਪਣੇ ਸਵਾਸਾਂ ਦੀ ਕਦਰ ਜਾਣ, ਕੀਰਤਨ ਕਥਾ ਦੇ ਵਿੱਚ ਹਾਜ਼ਰੀਆਂ ਭਰਿਆ ਕਰ। ਫਿਰ ਉਹਨੇ ਕਿਹਾ ਮਹਾਰਾਜ ਮੇਥੋਂ ਭੁੱਲ ਹੋ ਗਈ, ਮੈਂ ਤੈਨੂੰ ਟਿੱਚਰ ਮਖੌਲ ਵੀ ਕੀਤਾ। ਗੁਰੂ ਸਾਹਿਬ ਜੀ ਨੇ ਆਖਿਆ ਪਿੱਛੇ ਜੋ ਹੋ ਗਿਆ ਕੋਈ ਗੱਲ ਨਹੀਂ, ਅੱਗੇ ਵਾਸਤੇ ਸਮਝ ਲੈਣੀ। ਤਾਂ ਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਗੁਰੂ ਗੁਰੂ ਜਪਣ ਲਈ ਕਿਹਾ। ਉੱਤੇ ਮਹਾਰਾਜ ਨੇ ਫਿਰ ਸ਼ਬਦ ਗਾਇਆ, ਆਖਿਆ ਭਾਈ ਮਰਦਾਨਾ ਜੀ ਰਬਾਬ ਵਜਾਇਓ, ਬਾਣੀ ਆਈ। ਹੁਣ ਬਾਬੇ ਨੇ ਜਿਹੜਾ ਸ਼ਬਦ ਗਾਇਆ ਉਹ ਜ਼ਰੂਰ ਸੁਣਿਓ ਤੁਸੀਂ। ਜਿਵੇਂ ਜਿਵੇਂ ਉਹ ਸ਼ਬਦ ਸੁਣਦੇ ਗਏ ਉਵੇਂ ਉਵੇਂ ਉਹਨਾਂ ਦੇ ਹਿਰਦੇ ਕੋਮਲ ਹੁੰਦੇ ਗਏ। ਇੱਕ ਤਾਂ ਪਹਿਲਾਂ ਹੀ ਸਿੱਖ ਸੀਗਾ, ਉਹ ਤੇ ਹੋਰ ਨੂਰ ਆ ਗਿਆ, ਦੂਜਾ ਸਿੱਖ ਸੀਗਾ ਉਹ ਤੇ ਬੜੀ ਕਿਰਪਾ ਹੋ ਗਈ, ਦੋਨੋਂ ਸਿੱਖ ਬਣ ਗਏ, ਗੁਰਸਿੱਖ ਬਣ ਗਏ। ਮਹਾਰਾਜ ਨੇ ਉੱਥੇ ਸ਼ਬਦ ਗਾਇਆ ਮਾਰੂ ਰਾਗ ਦੇ ਵਿੱਚ, ਕਰਣੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਏ ਲੇਖ ਪਏ। ਜੇ ਤੁਸੀਂ ਇਹ ਸ਼ਬਦ ਸੁਣ ਲਓਗੇ ਇਹਦੇ ਅਰਥ, ਤੁਹਾਨੂੰ ਬੜਾ ਗਿਆਨ ਆ ਜਾਏਗਾ ਜੀ, ਕਿਉਂਕਿ ਬਾਬੇ ਦੀ ਬਾਣੀ 'ਚ ਗਿਆਨ ਹੀ ਆ। ਗੁਰੂ ਸਾਹਿਬ ਜੀ ਦਾ ਜੇ ਤੁਸੀਂ ਇਹ ਸ਼ਬਦ ਸਮਝ ਲਓਗੇ, ਤੁਹਾਡੇ ਮਨ ਵਿੱਚ ਕੋਈ ਵੀ ਕਿਸਮਤ ਨੂੰ ਲੈ ਕੇ ਸਵਾਲ ਨਹੀਂ ਰਹੇਗਾ ਕਿ ਕਿਸਮਤ ਕੀ ਹੁੰਦੀ ਆ, ਕਿਵੇਂ ਲੇਖ ਲਿਖੇ ਜਾਂਦੇ ਆ। ਗੁਰੂ ਸਾਹਿਬ ਜੀ ਨੇ ਇਸ ਪਾਵਨ ਸ਼ਬਦ ਦੇ ਅੰਦਰ ਫਰਮਾਇਆ, ਕਹਿੰਦੇ ਬੰਦੇ ਦਾ ਆਚਰਣ, ਜਿਹਨੂੰ ਆਪਾਂ ਕਰੈਕਟਰ ਕਹਿੰਦੇ ਆ, ਉਹ ਕਾਗਜ਼ ਆ ਤੇ ਮਨ ਦਵਾਤ ਆ। ਚੰਗੀਆਂ ਤੇ ਮੰਦੀਆਂ ਦੋ ਲਿਖਤਾਂ ਇਹ 'ਤੇ ਲਿਖੀਆਂ ਜਾਂਦੀਆਂ, ਜਾਂ ਤਾਂ ਆਪਾਂ ਚੰਗਾ ਲਿਖ ਸਕਦੇ ਹਾਂ ਜਾਂ ਮਾੜਾ।
ਕੋਈ ਵੀ ਚੀਜ਼ ਆਪਾਂ ਜਾਂ ਤਾਂ ਚੰਗੀ ਕਰਾਂਗੇ ਜਾਂ ਮਾੜੀ ਕਰਾਂਗੇ, ਬਿਨਾਂ ਕਰਮਾਂ ਤੋਂ ਬੰਦਾ ਰਹਿ ਨਹੀਂ ਸਕਦਾ। ਇਸ ਕਰਕੇ ਗੁਰੂ ਮਹਾਰਾਜ ਨੇ ਆਖਿਆ, ਇਹ ਜਿਹੜਾ ਆਚਰਣ ਆ ਬੰਦਿਆ, ਤੇਰਾ ਕਾਗਜ਼ ਆ ਇਹ, ਤੇ ਮਨ ਦਬਾਤ ਆ, ਸੋਚ ਸਮਝ ਕੇ ਲਿਖ ਤੇ ਕੀ ਲਿਖਣਾ। ਉਹ ਹੁਣ ਕੀਰਤਨ ਸੁਣ ਰਹੇ ਆ, ਪਰ ਉਹਨਾਂ ਨੂੰ ਸਮਝ ਨਹੀਂ ਲੱਗ ਰਹੀ। ਫਿਰ ਗੁਰੂ ਸਾਹਿਬ ਜੀ ਅਰਥ ਵੀ ਦੱਸ ਰਹੇ ਆ। ਜਿਉ ਜਿਉ ਕਿਰਤ ਚਲਾਏ ਤਿਉ ਚੱਲੀਐ, ਤਿਉ ਗੁਣ ਨਾਹੀ ਅੰਤ ਹਰੇ। ਗੁਰੂ ਸਾਹਿਬ ਜੀ ਕਹਿੰਦੇ, ਤੁਸੀਂ ਰੱਬ ਅੱਗੇ ਅਰਦਾਸ ਕਰੋ, ਕਹੋ ਵੀ ਆਪਦੇ ਗੁਣ ਸਾਨੂੰ ਦੇ, ਕਿਉਂਕਿ ਜਿਹੜੇ ਗੁਣ ਆ ਨਾ, ਉਹ ਬੜੇ ਜ਼ਰੂਰੀ ਆ। ਗੁਣ ਸਾਨੂੰ ਰੱਬ ਦੇ ਨੇੜੇ ਲੈ ਕੇ ਜਾਂਦੇ ਆ। ਪਰ ਗੁਣ ਜਿਹੜੇ ਆ ਮਿਲਦੇ ਕਿੱਥੋਂ ਆ? ਉਹ ਰੱਬ ਨੂੰ ਚੇਤੇ ਕਰਦੇ ਆ ਜਦੋਂ, ਉਦੋਂ ਸਾਡੇ ਵਿੱਚ ਪੈਦਾ ਹੁੰਦੇ ਆ। ਚਿੱਤ ਚੇਤਸ ਕੀ ਨਹੀਂ ਬਾਵਰਿਆ, ਐ ਕਮਲੇ ਬੰਦੇ ਬਾਵਰੇ, ਤੂੰ ਆਪਣੇ ਮਾਲਕ ਨੂੰ ਯਾਦ ਕਿਉਂ ਨਹੀਂ ਕਰਦਾ? ਹਰ ਬਿਸਰਤ ਤੇਰੇ ਗੁਣ ਗਲਿਆ। ਜਿਵੇਂ ਜਿਵੇਂ ਤੂੰ ਰੱਬ ਨੂੰ ਵਿਸਾਰ ਦਿੰਨਾ, ਤੇਰੇ ਗੁਣ ਗਲ ਜਾਂਦੇ ਆ, ਤੇਰੀਆਂ ਨੇਕੀਆਂ ਖੁਰ ਜਾਂਦੀਆਂ, ਖਤਮ ਹੋ ਜਾਂਦੇ ਆ। ਜਾਲੀ ਰੈਨ ਜਾਲ ਦਿਨ ਹੁਆ, ਜੇਤੀ ਘੜੀ ਫਾਹੀ ਤੇਤੀ। ਮਹਾਰਾਜ ਜੀ ਕਹਿੰਦੇ, ਦੇਖੋ ਭਾਈ, ਕਿੱਡੀ ਅਚਰਜ ਕੌਤਕ ਵਾਲੀ ਇਹ ਗੱਲ ਆ। ਪਰਮਾਤਮਾ ਨੂੰ ਭੁੱਲਣ ਕਰਕੇ ਬੰਦੇ ਦਾ ਦਿਨ, ਬੰਦੇ ਦੀ ਜਿਹੜੀ ਰਾਤ ਆ, ਇੱਕ ਇੱਕ ਸਕਿੰਟ ਆ, ਉਹਦੇ ਵਾਸਤੇ ਫਾਹਾ ਬਣ ਰਿਹਾ, ਫਾਹੀ ਬਣ ਰਿਹਾ, ਗਲੇ ਦਾ ਉਹਦਾ ਫੰਦਾ ਬਣ ਰਿਹਾ। ਮਹਾਰਾਜ ਕਹਿੰਦੇ, ਕਿਉਂਕਿ ਰੱਬ ਨੂੰ ਭੁੱਲਿਆ ਫਿਰਦਾ। Guru Nanak Dev Ji ਨੇ ਜਦੋਂ ਉਹਨਾਂ ਆਏ ਸਿੱਖਾਂ ਨੂੰ ਸਮਝਾਇਆ ਕਿ ਉਮਰ ਦੀਆਂ ਜਿੰਨੀਆਂ ਵੀ ਘੜੀਆਂ ਜਦੋਂ ਆਪਾਂ ਰੱਬ ਨੂੰ ਭੁੱਲ ਜਾਂਦੇ ਹਾਂ, ਪਰਮੇਸ਼ਰ ਨੂੰ, ਉਹ ਸਾਰੀਆਂ ਹੀ ਸਾਨੂੰ ਫਸਾਉਣ ਵਾਲੀਆਂ ਫਾਹੀਆਂ ਬਣ ਜਾਂਦੀਆਂ। ਬੜੇ ਹੈਰਾਨ ਹੋਏ, ਕਹਿੰਦੇ ਮਹਾਰਾਜ ਏਡਾ ਵੱਡਾ ਰਾਜ ਆ? ਗੁਰੂ ਸਾਹਿਬ ਜੀ ਕਹਿੰਦੇ ਬਿਲਕੁਲ। ਰਸ ਰਸ ਚੋਗ ਚੁਗੇ ਨਿਤ ਫਾਸੇ, ਛੂਟ ਸਮੂੜੇ ਕਵਣ ਗੁਣੀ। ਬੜੇ ਸਵਾਦ ਲੈ ਕੇ ਬੰਦਾ ਵਿਕਾਰਾਂ ਦੇ ਚੋਗ ਚੁਗਦਾ, ਵਿਕਾਰਾਂ ਵਿੱਚ ਹੋਰ ਹੋਰ ਫਸਦਾ ਰਹਿੰਦਾ, ਜਿਵੇਂ ਪੰਛੀ ਚੋਗਾ ਚੁਗਦੇ ਆ, ਹੋਰ ਕਹਿੰਦੇ ਚੁਗ ਲਈਏ। ਮੂਰਖ ਮਨ ਜਿਹੜਾ ਇਉਂ ਮਾੜੇ ਕੰਮ ਕਰਦਾ ਵਾ, ਇਹਦੀ ਖਲਾਸੀ ਕਿਵੇਂ ਹੋਊਗੀ? ਮਹਾਰਾਜ ਕਹਿੰਦੇ ਕਿਵੇਂ ਇਹ ਖਲਾਸੀ ਕਿਵੇਂ ਹੋ ਜੂ? ਜਿਵੇਂ ਭਾਈ ਤੂੰ ਵੇਸ਼ਵਾ ਕੋਲ ਜਾਂਦਾ ਸੀ, ਉਹਦਾ ਸੰਗ ਕਰਦਾ ਸੀ, ਤੇਰੀ ਮੁਕਤੀ ਕਿਵੇਂ ਹੋਊਗੀ? ਹੁਣ ਤੂੰ ਛੱਡੇਗਾ ਸਭ ਕੁਝ ਠੀਕ ਹੋਊਗਾ। ਗੁਰੂ ਜੀ ਕਹਿੰਦੇ ਹੋਰ ਸੁਣੋ, ਕਾਇਆ ਆਰਣ, ਸਰੀਰ ਇੱਕ ਭੱਠੀ ਆ, ਮਨ ਉਹਦੇ ਵਿੱਚ ਲੋਹਾ ਪਾਇਆ ਹੋਇਆ, ਵਿਕਾਰਾਂ ਦੀਆਂ ਪੰਜ ਅੱਗਾਂ ਨੂੰ ਤੱਤਾ ਕਰਦੀਆਂ। ਇਸ ਕਰਕੇ ਮਨ ਵਿੱਚ ਲੋਹਾ ਪੰਚ ਅਗਨ ਤਿਤ ਲਾਗ ਰਹੀ, ਕੋਇਲੇ ਪਾਪ ਪੜੇ ਤਿਸ ਉੱਪਰ ਮਨ ਜਲਿਆ ਸੰਨੀ ਚਿੰਤ ਪਈ। ਗੁਨਾਹ ਦੇ ਕੋਲੇ ਉੱਤੇ ਪਾਏ ਜਾਂਦੇ ਆ, ਜਿਹਦੇ ਕਰਕੇ ਮਨ ਮੱਚ ਗਿਆ, ਫਕਰ ਚਿੰਤਾ ਜੰਬੂਰ ਬਣ ਗਈ ਆ। ਤੇ ਮਹਾਰਾਜ ਕਹਿੰਦੇ ਭਇਆ ਮਨੂਰ ਕੰਚਨ ਫਿਰ ਹੋਵੈ ਜੇ ਗੁਰ ਮਿਲੇ ਤਨੇਹਾ। ਜੇ ਸਮਰੱਥ ਗੁਰੂ ਮਿਲ ਜੇ, ਉਹ ਸੜ ਕੇ ਨਿਕੰਮਾ ਲੋਹਾ ਹੋ ਚੁੱਕਿਆ, ਉਹਨੂੰ ਵੀ ਗੁਰੂ ਸੋਨਾ ਕਰ ਦਿੰਦਾ। ਗੱਲ ਤਾਂ ਵਿਸ਼ਵਾਸ ਦੀ ਆ। ਅਖੀਰ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ ਆਖਿਆ, ਏਕ ਨਾਮ ਅੰਮ੍ਰਿਤ ਉਹ ਦੇਵੈ। ਜਦੋਂ ਵਾਹਿਗੁਰੂ ਅੰਮ੍ਰਿਤ ਰੂਪੀ ਨਾਮ ਬੰਦੇ ਨੂੰ ਦੇ ਦਿੰਦਾ ਹੈ, ਤਾਂ ਨਾਨਕ ਤ੍ਰਿਸ਼ਟਸ ਦੇਹਾ, ਉਹ ਵਿਕਾਰਾਂ ਵੱਲੋਂ ਹਟ ਜਾਂਦਾ ਵਾ, ਬੰਦਾ ਟਿਕ ਜਾਂਦਾ। ਭਾਵ ਜਿਹੜਾ ਮਨ ਰੁਕਦਾ ਹੀ ਨਹੀਂ, ਪਾਰੇ ਵਾਂਗ ਡੋਲਦਾ ਵਾ, ਪਿੱਪਲਾਂ ਦੇ ਪੱਤਿਆਂ ਵਾਂਗ ਖੜਖੜ ਕਰਦਾ ਵਾ, ਉਹ ਖੜ ਜਾਂਦਾ, ਰੁਕ ਜਾਂਦਾ। ਤਾਂ ਇਹੀ ਗੁਰੂ ਦੀ ਵੱਡੀ ਪ੍ਰਾਪਤੀ ਹੋ ਜਾਂਦੀ ਆ। ਦੋਵਾਂ ਜਾਣਿਆਂ ਨੇ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਅੱਗੇ ਸੀਸ ਝੁਕਾਇਆ ਤੇ ਮਹਾਰਾਜ ਨੂੰ ਆਖਿਆ, ਗੁਰੂ ਜੀ ਸਾਨੂੰ ਸਾਡੇ ਕਰਮਾਂ ਦੀ ਸਮਝ ਨਹੀਂ ਸੀ, ਇੱਕ ਇੱਕ ਪਲ ਸਾਡੇ ਲਈ ਮੌਤ ਦੀ ਫਾਹੀ ਆ। ਅਸੀਂ ਵਿਕਾਰਾਂ ਦਾ ਚੋਗਾ ਚੁਗਦੇ ਸੀ, ਜਿਵੇਂ ਪਰਿੰਦੇ ਆਉਂਦੇ ਆ ਚੋਗਾ ਚੁਗਦੇ ਆ, ਇਸ ਤਰ੍ਹਾਂ ਅਸੀਂ ਵਿਕਾਰਾਂ ਨੂੰ ਚੁਗਦੇ ਸੀਗੇ। ਮਹਾਰਾਜ ਸੱਚੇ ਪਾਤਸ਼ਾਹ ਆਪ ਜੀ ਸਾਡੇ ਤੇ ਰਹਿਮਤ ਕਰੋ ਜੀ। ਉਹਨਾਂ ਨੇ ਜਦੋਂ ਗੁਰੂ ਸਾਹਿਬ ਜੀ ਨੂੰ ਆਪਣਾ ਬਣਾ ਲਿਆ ਤੇ ਮਹਾਰਾਜ ਨੇ ਉਹਨਾਂ ਦਾ ਜਨਮ ਮਰਨ ਹੀ ਕੱਟ ਦਿੱਤਾ। ਗੁਰਮੁਖ ਪਿਆਰਿਓ, ਇਹ ਭਾਈ ਮਣੀ ਸਿੰਘ ਜੀ ਵਾਲੀ ਪੁਰਾਤਨ ਜਨਮ ਸਾਖੀ ਵਿੱਚ ਸਾਖੀ ਲਿਖੀ ਹੋਈ ਆ, ਜੇ ਤੁਸੀਂ ਪੜ੍ਹਨੀ ਹੋਵੇ। ਮੈਂ ਤਾਂ ਦੱਸਿਆ ਵੀ ਕਈ ਵਾਰੀ ਸਾਨੂੰ ਸਰੋਤ ਨਹੀਂ ਲੱਭਦੇ ਹੁੰਦੇ ਵੀ ਇਹ ਚੀਜ਼ ਮਿਲੀ ਕਿੱਥੋਂ ਆ ਜਾਂ ਪੜ੍ਹੀ ਕਿੱਥੋਂ ਆ ਅਸੀਂ ਜਾਂ ਸੁਣੀ ਕਿੱਥੋਂ ਆ। ਕਈ ਵਾਰ ਸਾਨੂੰ ਚੇਤਾ ਨਹੀਂ ਆਉਂਦਾ ਵੀ ਇਹ ਕਥਾ ਕਿੱਥੋਂ ਸੁਣਾਈ ਜਾ ਰਹੀ ਆ। ਤਾਂ ਇਹਦੇ ਸਰੋਤ ਵੀ ਮੈਂ ਨਾਲ ਨਾਲ ਦੱਸਣਾ ਚਾਹੁੰਦਾ, ਕਿਉਂਕਿ ਪੁਰਾਤਨ ਗ੍ਰੰਥਾਂ ਤੇ ਸਾਡਾ ਵਿਸ਼ਵਾਸ ਜਿਹੜਾ ਉਹ ਅਸਲ ਦੇ ਵਿੱਚ ਘਟਦਾ ਜਾ ਰਿਹਾ।
ਇਹ ਇੱਕ ਤਰੀਕਾ ਵਾ, ਇੱਕ ਸੇਵਾ ਮਹਾਰਾਜ ਵੱਲੋਂ ਸਮਝ ਲਓ ਕਿ ਤੁਹਾਡਾ ਯਕੀਨ ਬਣੇ ਵੀ ਹਾਂ, ਸਾਡੇ ਹੀ ਪੁਰਾਤਨ ਗ੍ਰੰਥ ਆ, ਇਹਨਾਂ ਤੇ ਯਕੀਨ ਕਰਨਾ, ਸਾਨੂੰ ਸਾਡੀਆਂ ਅੱਖਾਂ ਨਾਲੋਂ ਵੱਧ ਗੁਰੂ ਤੇ ਯਕੀਨ ਹੋਣਾ ਚਾਹੀਦਾ, ਫਿਰ ਜਾ ਕੇ ਗੱਲ ਬਣਨੀ ਆ ਭਾਈ। ਸਤਿਗੁਰੂ ਮਹਾਰਾਜ Guru Nanak Dev Ji ਦੀ ਸ਼ਾਨ ਬੜੀ ਉੱਚੀ ਆ। ਬੇਰੀ ਹੇਠ ਬੈਠੇ ਗੁਰੂ ਬੇਰੀ ਵੀ ਨਿਹਾਲ ਹੋਈ, ਰੀਠੇ ਵੱਲ ਡਿੱਠਾ ਰੀਠਾ ਮਿੱਠਾ ਹੋ ਹੋ ਜਾਮਦਾ, ਅੱਕ ਖਖੜੀਆਂ ਨੂੰ ਦੇਖ ਨਿਹਾਲ ਕੀਤਾ, ਅੰਬ ਅਨਾਰ ਮਰਦਾਨਾ ਤੋੜ ਤੋੜ ਖਾਂਵਦਾ, ਕਿੱਕਰਾਂ ਤੋਂ ਮਠਿਆਈਆਂ ਝਾੜੀਆਂ ਮੇਰੇ ਸਤਿਗੁਰਾਂ, ਨਿੰਮ ਦੀਆਂ ਪੱਤੀਆਂ ਚੋਂ ਮਿੱਠਾ ਰਸ ਆਮਦਾ, ਜੱਟ ਤਾਰੇ ਭੱਟ ਤਾਰੇ ਲੱਕੜੀ ਦੇ ਕੱਟ ਤਾਰੇ, ਤੂੰ ਤਰ ਜਾਵੇਂ ਮਨਾ ਸ਼ਰਨ ਕਿਉਂ ਨਹੀਂ ਆਉਂਦਾ। ਸਤਿਗੁਰੂ ਮਹਾਰਾਜ ਜੀ ਰਹਿਮਤ ਕਰਨ। ਬਾਬਾ ਨਾਨਕ ਜੀ ਦੀ ਸ਼ਾਨ, ਭਾਈ ਮਰਦਾਨਾ ਭਾਈ ਬਾਲਾ ਜੀ ਦੀ ਸ਼ਾਨ ਬੜੀ ਨਿਰਾਲੀ ਹੈ। ਅਸੀਂ ਵੀ ਭਾਈ ਆਪਣੇ ਜੀਵਨ ਨੂੰ ਸੂਲੀ ਤੋਂ ਸੂਲ ਬਣਾ ਸਕਦੇ ਹਾਂ ਉਹਦੇ ਚਰਨਾਂ ਨਾਲ ਜੁੜ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।